ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, pstet ਦੋ ਹਜ਼ਾਰ ਚੌਵੀ ਬਾਰੇ ਪੂਰਾ ਜਿਹੜਾ ਰੌਲਾ ਚੱਲ ਰਿਹਾ ਹੈਗਾ ਕਿ pstet ਦਾ ਨੋਟੀਫਿਕੇਸ਼ਨ ਕਿਉਂ ਨਹੀਂ ਆ ਰਿਹਾ ਤੇ ਕਦੋਂ ਆ ਰਿਹਾ, ਉਸ ਬਾਰੇ ਹੀ ਗੱਲ ਕਰਾਂਗੇ। ਸੋ ਇੱਕ ਹਿੰਦੀ ਅਖਬਾਰ ਦੀ ਕਟਿੰਗ ਦੀ ਆਪਾਂ ਗੱਲ ਕਰਦੇ ਹਾਂ। ਸੋ ਉਸ ਤੋਂ ਪਹਿਲਾਂ ਦੱਸ ਦਈਏ, ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਤੁਸੀਂ ਡੇਲੀ ਜਿਹੜਾ pstet ਦੀ ਤਿਆਰੀ ਆਪਣੇ ਚੈਨਲ ਰਾਹੀਂ ਕਰ ਸਕਦੇ ਹੋ ਜਾਂ ਕਿਵੇਂ ਹੋਰ ਜਿਹੜੀ ਇਨਫੋਰਮੇਸ਼ਨ pstet ਬਾਰੇ ਆਉਂਦੀ ਹੈ, ਸਿਲੇਬਸ ਬਾਰੇ ਹਰ ਇੱਕ ਜਾਣਕਾਰੀ ਤੁਹਾਨੂੰ ਇੱਥੇ ਮਿਲਦੀ ਰਹਿੰਦੀ ਹੈਗੀ ਆ। ਸੋ ਚੈਨਲ ਤੇ ਨਵੇਂ ਹੈਗੇ, ਪਹਿਲਾਂ ਸਬਸਕ੍ਰਾਈਬ ਕਰ ਲਓ, ਜਾਣਕਾਰੀ ਨੂੰ ਐਂਡ ਤੱਕ ਜ਼ਰੂਰ ਸੁਣਿਓ, ਬਹੁਤ ਹੀ ਇੰਪੋਰਟੈਂਟ ਜਾਣਕਾਰੀ ਹੈਗੀ ਸਾਰਿਆਂ ਵਾਸਤੇ। ਤੁਸੀਂ ਦੇਖਦੇ ਹੋ ਕਿ ਜਿਹੜਾ ਪਿਛਲੇ ਹੀ ਸਮੇਂ ਦੇ ਵਿੱਚ ਜਿਹੜਾ ਇੱਕ ਫਰਵਰੀ ਮਹੀਨੇ ਦੇ ਵਿੱਚ ਇੱਕ ਨੋਟਿਸ ਕੱਢਿਆ ਗਿਆ ਸੀ ਕਿ ਛੱਬੀ ਮਈ ਨੂੰ ਪੇਪਰ ਹੋਏਗਾ, ਪਰ ਪੇਪਰ ਨਹੀਂ ਲਿਆ ਗਿਆ। ਕੋਡ ਆਫ ਕੰਡਕਟ ਦਾ ਬਹਾਨਾ ਕਰਕੇ ਜਿਹੜਾ ਉਸ ਪੇਪਰ ਨੂੰ ਜਿਹੜਾ ਅੱਗੇ ਅੱਗੇ ਵੀ ਮੰਨ ਲਓ ਡੇਟ ਦੱਸੀ ਗਈ ਵੀ ਅਸੀਂ ਅੱਗੇ ਕਦੋਂ ਲੈ ਰਹੇ ਹਾਂ। ਮੰਨ ਲਓ ਛੱਬੀ ਨੂੰ ਨਹੀਂ ਹੋ ਰਿਹਾ ਤਾਂ ਅੱਗੇ ਦੱਸਣਾ ਚਾਹੀਦਾ ਸੀ ਵੀ ਅਸੀਂ ਕਦੋਂ ਲੈ ਰਹੇ ਹਾਂ। ਸੋ ਉਸੇ ਨੂੰ ਮਸਲੇ ਦੇਖ ਕੇ ਜਿਹੜਾ ਤੁਹਾਨੂੰ ਪਤਾ ਕਿ ਉੱਨੀ ਜੂਨ ਨੂੰ ਇੱਕ ਪ੍ਰੋਟੈਸਟ ਚੱਲ ਰਿਹਾ ਹੈਗਾ ਫਾਜ਼ਿਲਕਾ ਦੇ ਵਿੱਚ, ਠੀਕ ਆ। ਉਸ ਪ੍ਰੋਟੈਸਟ ਦੇ ਵਾਸਤੇ ਹੀ ਜਿਹੜਾ ਤੇ ਇਹ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ, ਹਿੰਦੀ ਅਖਬਾਰ ਦੇ ਵਿੱਚ ਕੀ ਛਾਪਿਆ ਗਿਆ ਕਿ ਜਿਹੜਾ ਅਠਾਰਾਂ ਫਰਵਰੀ ਨੂੰ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਰਾਜ ਅਧਿਆਪਕ ਯੋਗਤਾ परीक्षा लेने का नोटिफिकेशन जारी किया था, जिसके अनुसार इस साल छब्बीस मई को परीक्षा ली जाएगी, परंतु अभी तक सरकार द्वारा परीक्षा के लिए किसी तरह के फॉर्म नहीं भरवाए गए और ना ही कोई नोटिफिकेशन जारी किया गया है। उन्हें उन्होंने आरोप लगाया है कि सरकार अपने किए वादे से भाग रही है और सरकार ने पंजाब सरकार अध्यापक योग्यता टेस्ट का नोटिफिकेशन जारी ना किया तो यूनियन उन्नीस जून को, ਭਾਵ ਯੂਨੀਅਨ ਨੇ ਇਸ ਅਖਬਾਰ 'ਚ ਚੈਲੰਜ ਕਰ ਦਿੱਤਾ ਹੈਗਾ ਕਿ ਸਤਾਰਾਂ ਜੂਨ ਨੂੰ ਵੀ ਨੋਟੀਫਿਕੇਸ਼ਨ ਆ ਜੇ, ਅੱਜ ਪੰਦਰਾਂ ਜੂਨ ਹੈ, ਠੀਕ ਹੈ। ਜੇ ਸਤਾਰਾਂ ਜੂਨ ਨੂੰ ਨੋਟੀਫਿਕੇਸ਼ਨ ਨਹੀਂ ਆਉਂਦਾ ਤਾਂ ਉੱਨੀ ਜੂਨ ਨੂੰ ਯੂਨੀਅਨ ਜਿਹੜਾ ਇੱਕ ਇਹ ਫਲਾਈਓਵਰ ਹੈ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਪਰ, ਉਸ ਨੂੰ ਜਾਮ ਕੀਤਾ ਜਾਊਗਾ। ਇੱਥੇ ਯੂਨੀਅਨ ਦੇ ਮੈਂਬਰਾਂ ਦੇ ਵੀ ਤੁਸੀਂ ਨਾਮ ਦੇਖ ਸਕਦੇ ਹੋ। ਹੁਣ ਇਹ ਤੁਹਾਡੇ 'ਤੇ ਡਿਪੈਂਡ ਹੈਗਾ, ਸਤਾਰਾਂ ਜੂਨ ਦੇ ਵਿੱਚ ਕਿਹੜਾ, ਕਿਵੇਂ ਕਹਿੰਦੇ ਵੀ ਬਾਹਲੇ ਜ਼ਿਆਦਾ ਦਿਨ ਨੇ, ਅੱਜ ਤੇ ਇੱਕ ਦੋ ਰਾਤ, ਇੱਕ ਰਾਤ ਹੀ ਬਾਕੀ ਹੈਗੀ ਹੈ। ਸੋ ਪਤਾ ਲੱਗ ਜੇ ਸਤਾਰਾਂ ਜੂਨ ਨੂੰ ਆਉਂਦਾ ਜਾਂ ਨਹੀਂ ਆਉਂਦਾ। ਪਰ ਜੇ ਨੋਟੀਫਿਕੇਸ਼ਨ ਨਹੀਂ ਆਉਂਦਾ, ਜਿਹੜੇ ਵੀ pstet ਦੇਣ ਜਾ ਰਹੇ ਆ ਸਟੂਡੈਂਟ, ਤਾਂ ਉਹ ਸਟੂਡੈਂਟ ਫਾਜ਼ਿਲਕਾ ਵਿਖੇ ਫਾਜ਼ਿਲਕਾ ਵਿਖੇ ਜਿਹੜਾ ਪ੍ਰੋਟੈਸਟ ਦੇ ਵਿੱਚ ਉੱਨੀ ਤਰੀਕ ਨੂੰ ਜ਼ਰੂਰ ਪਹੁੰਚਣ ਤਾਂ ਕਿ ਤੁਸੀਂ pstet master cadre ਤੋਂ ਪਹਿਲਾਂ ਕਰਵਾ ਸਕੋ। ਨਹੀਂ ਤੁਸੀਂ ਸਾਰੀ ਉਮਰ ਪਛਤਾਉਂਦੇ ਰਹਿ ਜਾਓਗੇ ਕਿ ਮਾਸਟਰ ਕੇਡਰ ਪਹਿਲਾਂ ਆ ਜਾਏਗਾ। ਸੋ ਉਸ ਤੋਂ ਇਲਾਵਾ ਇੱਕ ਹੋਰ ਜਿਹੜੀ ਚੀਜ਼ ਹੈਗੀ ਹੈ, ਤੁਸੀਂ ਜੇਕਰ ਤਿਆਰੀ ਕਰ ਰਹੇ ਹੈਗੇ ਹੋ, ਆਪਣੇ ਕੋਰਸ ਹੈਗੇ, ਇਹਨਾਂ ਕੋਰਸਾਂ 'ਤੇ ਤੁਹਾਨੂੰ ਬਿਲਕੁਲ ਪ੍ਰੋਪਰ ਤਰੀਕੇ ਨਾਲ ਤਿਆਰੀ ਕਰਾਈ ਜਾ ਰਹੀ ਹੈ। ਤੁਸੀਂ ਪਹਿਲੀ ਵਾਰ ਵਿੱਚ ਇੱਕ ਅਟੈਂਪਟ ਦੇ ਵਿੱਚ ਹੀ ਤੁਸੀਂ ਆਪਣਾ ਐਗਜ਼ਾਮ ਕੁਆਲੀਫਾਈ ਕਰਦੇ ਹੋ। ਇਸ ਤੋਂ ਪਹਿਲਾਂ ਹਜ਼ਾਰਾਂ ਸਟੂਡੈਂਟ ਆਪਣੇ ਚੈਨਲ 'ਤੇ ਜਿਹੜੇ ਇਹਨਾਂ ਕੋਰਸਾਂ ਰਾਹੀਂ ਜਿਹੜਾ pstet ਦੀ ਤਿਆਰੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਜਿਹੜਾ ਕੋਰਸ ਹੈਗੇ ਆ, ਇਸ ਤਰ੍ਹਾਂ ਦੇ ਕੋਰਸ ਹੈਗੇ। ਇੱਕ ਆਪਣੇ ਕੋਲੇ ਕੋਰਸ ਹੈਗਾ ਗਿਆਰਾਂ ਸੌ ਨੜਿਨਵੇਂ ਰੁਪਈਆਂ ਦਾ ਕੋਰਸ, ਜਿਸ ਨੂੰ cdp Punjabi English. ਇਹ ਕੋਰਸ ਕੋਈ ਵੀ ਲੈ ਸਕਦਾ, ਨੱਬੇ ਅੰਕਾਂ ਦਾ ਕਾਮਨ ਕੋਰਸ ਹੈਗਾ। ਚਾਹੇ ਤੁਹਾਡਾ ਕਿਹੜਾ ਵੀ ਸਬਜੈਕਟ ਆ, ਚਾਹੇ ਈਟੀਟੀ ਵਾਲੇ, ਚਾਹੇ ਬੀਐਡ ਵਾਲੇ, ਚਾਹੇ ਮਿਊਜ਼ਿਕ ਵਾਲੇ, ਸੰਸਕ੍ਰਿਤ ਵਾਲੇ, ਆਰਟ ਐਂਡ ਕਿਸੇ ਵੀ ਸਬਜੈਕਟ ਵਾਲੇ, ਤੁਸੀਂ ਇਹ ਕੋਰਸ ਲੈ ਕੇ ਆਪਣੀ ਨੱਬੇ ਅੰਕਾਂ ਦੀ ਤਿਆਰੀ ਕੰਪਲੀਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਥਿਉਰੀ ਵੀਡੀਓ ਲੈਕਚਰ ਮਿਲਣਗੇ, ਥਿਉਰੀ ਪੀਡੀਐਫ ਨੋਟਸ ਮਿਲਣਗੇ, ਐਮਸੀਕਿਊ ਨੋਟਸ ਮਿਲਣਗੇ, ਮੌਕ ਟੈਸਟ ਮਿਲੂਗਾ। ਇਸ ਤੋਂ ਇਲਾਵਾ ਤੁਸੀਂ ਆਪਣਾ ਜੇਕਰ ਕੱਲੀ cdp ਤਿਆਰੀ ਕਰਨੀ, ਬਹੁਤ ਸਾਰਿਆਂ ਨੂੰ cdp ਔਖੀ ਲੱਗਦੀ ਆ, ਇਹ cdp ਦਾ ਕੋਰਸ ਲੈ ਸਕਦੇ ਹੋ। ਪੰਜ ਹਜ਼ਾਰ ਐਮਸੀਕਿਊ cdp 'ਚ ਤੁਹਾਨੂੰ ਪ੍ਰੋਵਾਈਡ ਹੋਣਗੇ, ਐਮ ਸੀ ਕਿਊ ਤੋਂ ਬਿਨਾਂ ਤੁਹਾਨੂੰ ਵੀਡੀਓ ਲੈਕਚਰ ਮਿਲਣਗੇ। ਤੁਹਾਨੂੰ ਦੋ ਦੋ ਟੀਚਰਾਂ ਦੁਆਰਾ ਇੱਕ ਇੱਕ ਕਨਸੈਪਟ ਕਲੀਅਰ ਦੇਖਣ ਨੂੰ ਮਿਲੇਗਾ। ਜਿਹੜਾ ਪਸੰਦ ਹੋ ਉਸ ਤੋਂ ਪੜ੍ਹ ਸਕਦੇ ਹੋ। ਸੋ ਇਸ ਦੇ ਵਿੱਚ video lecture, P D F, theory notes ਅਲੱਗ ਤੋਂ ਹੋਣਗੇ, ਥਿਉਰੀ ਕਲਾਸਾਂ ਅਲੱਗ ਤੋਂ ਹੋਣਗੀਆਂ, ਮੌਕ ਟੈਸਟ, ਪੀ ਵਾਈ ਕਿਊ ਕੁਐਸਚਨ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਜੇਕਰ ਫੁੱਲ ਕੋਰਸ ਐਸ ਐਸ ਟੀ ਦਾ ਲੈਣਾ ਚਾਹੁੰਦੇ ਹੋ, S S T master grade ਦੀ, S S T sorry P S TET ਦੀ ਤਿਆਰੀ ਕਰ ਰਹੇ ਹੋ, ਐਸ ਐਸ ਟੀ ਹਿੰਦੀ ਵਾਲੇ ਹੋ, ਪੰਜਾਬੀ ਵਾਲੇ ਹੋ, ਇੰਗਲਿਸ਼ ਵਾਲੇ ਹੋ, ਤਾਂ ਆਹ ਕੋਰਸ ਲੈ ਸਕਦੇ ਹੋ। ਚੌਵੀ ਸੌ ਨੜਿਨਵੇਂ ਦਾ ਕੋਰਸ ਹੈ, ਜਿਹਦੇ ਵਿੱਚ ਤੁਹਾਨੂੰ ਤੀਹ ਨੰਬਰਾਂ ਦੀ ਮਨੋਵਿਗਿਆਨ ਕੰਪਲੀਟ, ਇੰਗਲਿਸ਼ ਕੰਪਲੀਟ, ਪੰਜਾਬੀ ਕੰਪਲੀਟ, ਸਮਾਜਿਕ ਸਿੱਖਿਆ ਕੰਪਲੀਟ। ਕਿਹਦੇ ਰਾਹੀਂ? ਵੀਡੀਓ ਲੈਕਚਰ ਦੇ ਰਾਹੀਂ, P D F notes, M C Q ਰਾਹੀਂ, ਥਿਉਰੀ ਨੋਟਸ ਦੇ ਰਾਹੀਂ, ਮੌਕ ਟੈਸਟ ਦੇ ਰਾਹੀਂ, ਪੀ ਵਾਈ ਕਿਊ ਕੁਐਸਚਨ ਦੇ ਰਾਹੀਂ। ਸੋ ਇਹ ਕੋਰਸ ਚੌਵੀ ਸੌ ਨੜਿਨਵੇਂ ਦਾ ਕੋਰਸ ਹੈ। ਇਹਨਾਂ ਕੋਰਸਾਂ 'ਤੇ ਤੁਹਾਨੂੰ ਆਲਰੇਡੀ ਹੀ ਆਫਰ ਦਿੱਤੇ ਹੋਏ, ਤੁਸੀਂ ਦੇਖਦੇ ਹੋ। ਨੌ ਸੌ ਨੜਿਨਵੇਂ ਦਾ ਕੋਰਸ ਸਿਰਫ ਤੁਹਾਨੂੰ ਚੌਵੀ ਸੌ ਨੜਿਨਵੇਂ 'ਚ ਪੈ ਰਿਹਾ। ਇਹ ਚੌਦਾਂ ਸੌ ਨੜਿਨਵੇਂ ਦਾ ਕੋਰਸ ਜਿਹੜਾ ਛੇ ਸੌ ਨੜਿਨਵੇਂ 'ਚ ਪੈ ਰਿਹਾ। ਇਹ ਉੱਨੀ ਸੌ ਨੜਿਨਵੇਂ ਦਾ ਕੋਰਸ ਤੁਹਾਨੂੰ ਗਿਆਰਾਂ ਸੌ ਨੜਿਨਵੇਂ 'ਚ ਪੈ ਰਿਹਾ। ਸੋ ਇਹ ਕੋਰਸ ਫੋਲੋ ਕਰ ਸਕਦੇ ਹੋ। ਸੋ ਜ਼ਿਆਦਾ ਜਾਣਕਾਰੀ ਲਈ ਆਪਣਾ ਇੱਕ ਨੰਬਰ ਰਹੇਗਾ, ਇਸ ਨੰਬਰ 'ਤੇ। ਤਾਂ ਉਸ ਤੋਂ ਪਹਿਲਾਂ ਨੰਬਰ ਦੱਸਦੇ ਹਾਂ। ਇਹ ਕੋਰਸ ਜਿਹੜੇ ਆ ਇਸ ਐਪ ਦੇ ਉੱਪਰ ਮਿਲਣਗੇ। ਇਸ ਐਪ ਨੂੰ ਅਸੀਂ ਪਲੇ ਸਟੋਰ 'ਚ ਜਾ ਕੇ ਡਾਊਨਲੋਡ ਕਰ ਸਕਦੇ। ਇਸ ਐਪ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਮਿਲ ਜੂਗਾ, ਠੀਕ ਹੈ। ਐਪ ਨੂੰ ਡਾਊਨਲੋਡ ਕਰ ਲਓ, ਉੱਥੇ ਐਸ ਐਸ ਟੀ ਵਾਲੇ ਦੇ ਤੁਹਾਨੂੰ ਛੇ ਸੌ ਦੇ ਲਗਭਗ ਫ੍ਰੀ ਕੁਐਸਚਨ ਤੇ ਡੈਮੋ ਕਲਾਸਾਂ ਵੀ ਮਿਲ ਜਾਣਗੀਆਂ। ਤੇ ਇਹ ਆਪਣਾ ਨੰਬਰ ਹੋਊਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਸ ਨੰਬਰ 'ਤੇ ਤੁਸੀਂ ਕੀ ਕਰਨਾ, ਮੈਸੇਜ ਕਰਨਾ। ਜੇਕਰ ਤੁਸੀਂ ਫ੍ਰੀ ਤਿਆਰੀ ਕਰਨੀ ਹੈਗੀ ਹੈ ਐਮ ਸੀ ਕਿਊ ਕਲਾਸਾਂ ਰਾਹੀਂ, ਆਪਣੇ YouTube 'ਤੇ ਡੇਲੀ ਕਲਾਸਾਂ ਚੱਲਦੀਆਂ, ਤਾਂ ਤੁਸੀਂ ਕੀ ਕਰਨਾ, ਕੋਰਸਾਂ ਬਾਰੇ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਫ੍ਰੀ ਤਿਆਰੀ ਕਰਨ ਵਾਸਤੇ ਆਪਣਾ ਨੇਮ ਲਿਖੋ, ਸਬਜੈਕਟ ਲਿਖੋ, ਡਿਸਟ੍ਰਿਕਟ ਲਿਖੋ, ਜੈਂਡਰ ਲਿਖੋ, ਇਹ ਚੀਜ਼ਾਂ ਲਿਖ ਕੇ ਭੇਜ ਦਿਓ ਤਾਂ ਕਿ ਤੁਸੀਂ ਐਮ ਐਮ ਸੀ ਕਿਊ ਦੀਆਂ ਜਿਹੜੀਆਂ ਡੇਲੀ ਫ੍ਰੀ ਕਲਾਸਾਂ YouTube 'ਤੇ ਚੱਲਦੀਆਂ, ਉਹਨਾਂ ਰਾਹੀਂ ਤਿਆਰੀ ਕਰ ਸਕਦੇ ਹੋ। ਆਪਣੇ WhatsApp group ਦੇ ਵਿੱਚ ਫ੍ਰੀ ਜੁੜ ਸਕਦੇ ਹੋ। ਇਸ ਲਈ ਆਪਣਾ ਟੈਲੀਗ੍ਰਾਮ ਗਰੁੱਪ ਹੈਗਾ, ਟੈਲੀਗ੍ਰਾਮ ਗਰੁੱਪ 'ਚ ਜੁੜੋ। ਟੈਲੀਗ੍ਰਾਮ ਗਰੁੱਪ 'ਚ ਜੁੜਨ ਵਾਸਤੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਇੱਕ ਨੰਬਰ ਮਿਲੇਗਾ, ਲਿੰਕ ਮਿਲੇਗਾ, ਉੱਥੇ ਜਾ ਕੇ ਤੁਸੀਂ ਜੁੜ ਸਕਦੇ ਹੋ, ਜਾਂ ਤੁਸੀਂ ਡਾਇਰੈਕਟ ਟੈਲੀਗ੍ਰਾਮ 'ਚ ਜਾ ਕੇ ਸਰਚ ਮਾਰੋ ਐਮ ਐਸ ਡਬਲਯੂ ਸਟੱਡੀ, ਤਾਂ ਵੀ ਤੁਸੀਂ ਉੱਥੇ ਆਪਣੇ ਟੈਲੀਗ੍ਰਾਮ ਗਰੁੱਪ ਦੇ ਨਾਲ ਜੁਆਇਨ ਹੋ ਸਕਦੇ ਹੋ ਤੇ ਜਿਹੜਾ ਚੈਨਲ ਆਪਣਾ ਟੈਲੀਗ੍ਰਾਮ ਦਾ, ਉਹਦੇ ਨਾਲ ਵੀ ਜੁਆਇਨ ਹੋ ਸਕਦੇ ਹੋ। ਸੋ ਮਾਸਟਰ ਕੇਡਰ ਐਸ ਐਸ ਟੀ ਪੰਜਾਬੀ ਦੀ ਤਿਆਰੀ ਕਰ ਰਹੇ ਹੋ ਤਾਂ ਵੀ ਤੁਸੀਂ ਆਪਣੇ ਇਹਨਾਂ ਹੀ ਦੋਨੇ ਪਲੇਟਫਾਰਮਾਂ ਨੂੰ ਚੂਜ਼ ਕਰ ਸਕਦੇ ਹੋ। ਇਹ ਸੀ ਇਨਫੋ। ਸਤਾਰਾਂ ਜੂਨ ਤੱਕ ਨੋਟੀਫਿਕੇਸ਼ਨ ਆਏਗਾ ਜਾਂ ਨਹੀਂ ਆਏਗਾ, ਇਹ ਬਾਅਦ ਦੀ ਗੱਲ ਹੈਗੀ ਹੈ। ਸੋ ਨਹੀਂ ਫਿਰ ਉੱਨੀ ਜੂਨ ਤੋਂ ਬਾਅਦ ਹੀ ਪਤਾ ਲੱਗਣਾ ਨੋਟੀਫਿਕੇਸ਼ਨ ਦਾ ਕੀ ਬਣਨਾ। ਸੋ ਇਨਫੋ ਨਾਲ ਜੁੜੇ ਰਹੋ, ਪੀਐਸਟੈਟ ਦੀ ਹਰ ਇੱਕ ਇਨਫੋ ਆਪਣੇ ਚੈਨਲ ਤੇ ਮਿਲਦੀ ਰਹੂਗੀ। ਪੀਐਸਟੈਟ ਦੀ ਤਿਆਰੀ ਕਰਨੀ ਹੈ ਕਿਵੇਂ, ਸੋ ਸੀਡੀਪੀ ਦੀਆਂ ਨਵੀਂ ਇੱਕ ਸੀਰੀਜ਼ ਆਪਾਂ ਆਪਾਂ ਆਲਰੇਡੀ ਹੀ ਆਪਣਾ ਸੀਡੀਪੀ ਦੀਆਂ ਆਪਾਂ ਦੋ ਸੌ ਕਲਾਸਾਂ ਕਰਾ ਚੁੱਕੇ ਹਾਂ, ਉਹਦੀ ਇੱਕ ਪਲੇਲਿਸਟ ਬਣੀ ਆਪਣੇ ਚੈਨਲ ਉੱਪਰ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਮੰਡੇ ਤੋਂ ਹੋ ਸਕਦਾ ਜਾਂ ਉੱਨੀ ਜੂਨ ਤੋਂ ਬਾਅਦ, ਉੱਨੀ ਜੂਨ ਤੋਂ ਬਾਅਦ ਆਪਾਂ ਇੱਕ ਨਵੀਂ ਸੀਡੀਪੀ ਦੀ ਸੀਰੀਜ਼ ਸਟਾਰਟ ਕਰਾਂਗੇ ਆਪਣੇ ਚੈਨਲ ਤੇ। ਇਸ ਤੋਂ ਬਾਅਦ ਪੰਜਾਬੀ ਪੈਡਾਗੋਜੀ ਦੀ ਕਲਾਸ ਆਪਣੇ ਤਿੰਨ ਵਜੇ ਲਾਈਵ ਚੱਲਦੀ ਹੈਗੀ ਹੈ। ਇਸ ਤੋਂ ਇਲਾਵਾ ਹਿਸਟਰੀ ਦੀ ਕਲਾਸ ਚੱਲਦੀ ਹੈਗੀ ਹੈ ਐਸ ਐਸ ਟੀ ਵਾਲਿਆਂ ਵਾਸਤੇ ਦੁਪਹਿਰੇ ਬਾਰਾਂ ਵਜੇ, ਚਾਰ ਵਜੇ ਇੱਕ ਪੋਲੀਟੀਕਲ ਦੀ ਕਲਾਸ ਚੱਲਦੀ ਹੈਗੀ ਹੈ, ਠੀਕ ਹੈ। ਸੋ ਇਹ ਸਾਰੀਆਂ ਕਲਾਸਾਂ ਤੁਸੀਂ ਫੋਲੋ ਕਰ ਸਕਦੇ ਹੋ। ਆਉਣ ਵਾਲੇ 'ਚ ਹੋਰ ਵੀ ਨਵੀਆਂ ਕਲਾਸਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਮਿਲਾਂਗੇ ਕਿਸੇ ਹੋਰ ਵੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।